ਅੱਠ ਮਹੀਨੇ ਲਗਾਤਾਰ ਆ ਆ ਫੜੋ ਆ ਆ ਚਿੱਠੀਆਂ ਜਿਹੜੀਆਂ ਅਸੀਂ ਰੋਜ਼ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਰੋਜ਼ ਆ ਆ ਲਿਖਦੇ ਆ।
ਪੰਜਾਬ ਸਰਕਾਰ
ਹੁਣ ਕੀ ਰੌਲਾ ਹੈ ਸਕਦੀ ਆ? ਦੋ ਹਜ਼ਾਰ ਚੌਦਾਂ ਚ ਅੱਠ ਦੋ ਹਜ਼ਾਰ ਸੱਤ ਨੂੰ ਇਹ ਜਿਹੜੀ ਆ ਸੜਕ ਬਣਨੀ ਸੀ ਤੇ ਜਿਹੜੀ ਉਹ ਕੰਪਨੀ ਸੀ ਜਿਹਨੇ ਇਹ ਸਾਰੀ ਸੜਕ ਬਣਾਈ ਆ, ਉਹਦੇ ਵਿੱਚ ਹੀ ਉਹਨੇ ਆਹ ਆਰ ਓ ਬੀ ਬਣਾਉਣਾ ਸੀ। ਉਹਦੇ ਚਲੋ ਉਦੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ, ਕੰਮ ਜਿਹੜਾ ਏ ਉਹ ਤਕਰੀਬਨ ਉਹਨਾਂ ਦਾ ਦੋ ਹਜ਼ਾਰ ਇੱਕੀ ਚ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਕੀ ਕਲੇਸ਼ ਚੱਲਿਆ, ਕੀ ਨਹੀਂ ਹੋਇਆ, ਨਹੀਂ ਤਕਰੀਬਨ ਉਹ ਨਿੰਗਦੀਆਂ ਇੱਕ ਸੌ ਨੱਬੇ ਟ੍ਰੇਨਾਂ। ਤੇ ਜੇ ਉਹਦੇ ਨਾਲ ਅਸੀਂ ਸਾਡਾ ਇੱਕ ਹੁੰਦਾ ਏ ਟੀ ਵੀ ਯੂ, ਇਹਨੂੰ ਕਹਿੰਦੇ ਆ ਟ੍ਰੈਫਿਕ ਵਾਹੀਕਲ ਯੂਨਿਟ, ਵੀ ਰੋਡ ਕਿਉਂਕਿ ਬੰਦ ਹੋਊਗਾ, ਕਿਸੇ ਪਾਸਿਓਂ ਤਾਂ ਆਉਣਾ ਜਾਣਾ ਹੈ, ਉਹਦੀ ਜਿਹੜੀ ਸੜਕ ਦੀ ਮੁਰੰਮਤ, ਉਹ ਸੜਕ ਦੀ ਦੇਖਭਾਲ ਅਸੀਂ ਉਹਨੂੰ ਠੀਕ ਕਰਾਂਗੇ ਜਿੰਨਾ ਚਿਰ ਇਹ ਪੁਲ ਬਣੂਗਾ।
ਕੇਂਦਰੀ ਰੇਲ ਰਾਜ ਮੰਤਰੀ ravneet bittu ਲੁਧਿਆਣਾ ਦੇ ਦੋਰਾਹਾ ਸ਼ਹਿਰ ਪਹੁੰਚੇ। ਕਰੀਬ ਅਠਾਰਾਂ ਸਾਲ ਤੋਂ ਰੇਲਵੇ ਪੁਲ ਪ੍ਰੋਜੈਕਟ ਰੁਕਿਆ ਹੋਇਆ ਹੈ। ਇਸ ਪ੍ਰੋਜੈਕਟ ਨੂੰ ਲੈ ਕੇ ਬਿੱਟੂ ਨੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਨੇ ਸੀਐਮ ਭਗਵੰਤ ਮਾਨ ਤੇ ਆਰੋਪ ਲਾਏ ਨੇ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਜਾਣਬੁੱਝ ਕੇ ਇਸ ਪ੍ਰੋਜੈਕਟ ਦੇ ਵਿੱਚ ਰੁਕਾਵਟ ਪਾ ਰਹੀ ਹੈ।
ਰੇਲਵੇ ਮਿਨਿਸਟਰ ਹੁੰਦੇ ਅਸੀਂ ਤੁਹਾਡੀ ਇੱਕ ਰੁਪਈਆ ਨਹੀਂ ਲੱਗਣ ਦਿੰਦੇ, ਜਿਹੜਾ ਵੀ ਪੁਲ ਆ, ਜਿਹੜਾ ਵੀ ਬਣਾਉਣਾ, ਉਹ ਮੈਂ ਐਜ਼ ਏ ਰੇਲਵੇ ਮਿਨਿਸਟਰ ਮੇਰਾ ਕੰਮ। ਉਹ ਵੀ ਪੰਜਾਬ ਨੂੰ ਰੇਲਵੇ ਮਿਨਿਸਟਰ ਮਿਲਿਆ ਹੋਵੇ ਤੇ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਕੋਈ ਪੁਲ ਨਾ ਰਹਿ ਜੇ। ਦੂਜੀ ਮੁੱਖ ਮੰਤਰੀ ਸਾਹਿਬ ਨੇ, ਤੁਸੀਂ ਆਪ ਸਾਰਿਆਂ ਨੇ ਸੁਣਿਆ, ਅੰਮ੍ਰਿਤਸਰ ਕਿਹਾ ਵੀ ਭਾਈ ravneet bittu ਤਾਂ ਐਮਪੀ ਆ, ਐਮਐਲਏ ਆ, ਮੰਤਰੀ ਆ, ਇਹ ਰੇਲਵੇ ਦਾ ਇਹ ਕੋਈ ਪੁਲ ਪਲ ਬਣਾਵੇ। ਠੀਕ ਆ ਗੱਲ ਉਹਨਾਂ ਦੀ, ਪੁਲ ਬਣਾਉਣ ਤੇ ਹੀ ਆਏ, ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ ਪੀ ਡਬਲਿਊ ਡੀ ਆ, ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨਾ ਕਰਨਾ ਕਰਨ ਦੇ ਰਿਹਾ, ਕਿਉਂਕਿ ਅਖੀਰ ਜੇ ਅਸੀਂ ਇਹ ਪੁਲ ਬਣਾਉਣਾ, ਇਹਨੇ ਉਤਰਨਾ ਤਾਂ ਜਾ ਕੇ ਪੀ ਡਬਲਿਊ ਡੀ ਦੀ ਸੜਕ ਤੇ ਆ ਨਾ, ਉਹ ਤਾਂ ਪੰਜਾਬ ਸਰਕਾਰ ਦੀ ਹੈ। ਇੱਧਰਲੇ ਰੋਪੜ ਵਾਲੇ ਪਾਸੇ ਵੀ ਪੁਲ ਆਹ ਸਾਰਾ ਸਾਡੇ ਕੋਲ ਆ, ਇਹ ਰੇਲਵੇ ਦੀ ਪ੍ਰਾਪਰਟੀ। ਜਦੋਂ ਉਤਰਨਾ ਉਹਨੇ ਜਾ ਕੇ ਰੋਪੜ ਵਾਲੀ ਇੱਧਰ ਵੱਲ ਨੂੰ ਤਾਂ ਪੀ ਡਬਲਿਊ ਡੀ ਦੀ ਸੜਕ ਆ ਉਹ, ਜੇ ਇੱਧਰ ਨੂੰ ਉਤਰਨਾ ਤਾਂ ਪੀ ਡਬਲਿਊ ਦੀ ਸੜਕ ਆ। ਇਹ ਮੈਂ ਆ ਪਿਛਲੇ ਆਖਰੀ ਮੀਟਿੰਗ ਜਿਹੜੀ ਹੋਈ ਆ, ਉਹ ਆਖਰੀ ਮੀਟਿੰਗ ਇਹਨਾਂ ਨਾਲ ਕੀਤੀ ਆ ਜੀ। ਆਖਰੀ ਮੀਟਿੰਗ ਆ ਜਿਹੜੀ ਹੁਣ ਵੀ ਸੁਣ ਲਓ, ਜਿਹਦੇ ਵਿੱਚ ਇਹਨਾਂ ਦੇ ਸਾਰੇ ਸਤਾਈ ਇੱਕ ਦੋ ਹਜ਼ਾਰ ਪੱਚੀ ਨੂੰ ਜਦੋਂ ਮੈਂ ਦੇਖਿਆ ਵੀ ਐਨ ਓ ਸੀ ਦਾ ਕੋਈ ਰਾਹ ਹੀ ਨਹੀਂ ਦੇ ਰਹੇ, ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ ਮੀਡੀਆ ਮੂਹਰੇ ਅੱਜ ਸਾਨੂੰ ਆਉਣ ਦਾ।
ਕੋਈ ਮੀਡੀਆ ਨੂੰ ਵਿੱਚ ਲਿਆ ਕੇ ਲੋਕਾਂ ਨੂੰ ਦੱਸਣ ਦਾ ਵੀ ਇਹ ਅੜਿੱਕਾ ਸਿੰਘ ਜਿਹੜੇ ਨੇ ਨਾ, ਇਹ ਭਗਵੰਤ ਮਾਨ ਸਿੰਘ ਜਿਹੜੇ ਚੌਵੀ ਘੰਟੇ ਸਿਰਫ ਗੱਪ, ਚੌਵੀ ਘੰਟੇ ਚੁਟਕਲੇ। ਪਰ ਜੇ ਪੰਜਾਬ ਸਰਕਾਰ ਕੋਲ ਅਸੀਂ ਮੰਨਦੇ ਹਾਂ ਪੈਸਾ ਨਹੀਂਗਾ, ਜਾਂ ਤਾਂ ਪੈਸਾ ਬਣਾਉਣ ਜੀ ਜੀ ਉਹਨਾਂ ਦਾ ਮਤਲਬ ਦਿਲ ਖੁਸ਼ ਹੋ ਕੇ ਅਸੀਂ ਕਹਾਂਗੇ ਸਵਾਗਤ ਕਰਾਂਗੇ। ਜੇ ਹੁਣ ਪੈਸਾ ਨਹੀਂਗਾ, ਆ ਸੜਕ ਦਾ ਹਾਲ ਦੇਖ ਹੀ ਲਿਆ ਤੁਸੀਂ ਕੀ ਆ, ਤੇ ਅਸੀਂ ਸੌ ਕਰੋੜ ਦਾ ਪੁਲ ਬਣਾਉਣ ਨੂੰ ਤਿਆਰ ਆ। ਇੱਕ ਸਾਈਨ ਪੀਡਬਲਯੂਡੀ ਵਾਲੇ ਉਸ ਨਕਸ਼ੇ ਤੇ ਨਹੀਂ ਕਰਦੇ, ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਵਿੱਚ ਕੁਝ ਖਾਣ ਨੂੰ ਨਹੀਂ ਮਿਲਣਾ। ਜੇ ਪੰਜਾਬ ਸਰਕਾਰ ਦੇ ਕੋਲ ਇਹ ਪੁਲ ਚਲਿਆ ਜਾਂਦਾ, ਆਪਦੇ ਕੋਲ ਤਾਂ ਪੈਸੇ ਨਹੀਂ, ਪਰ ਜੇ ਪੁਲੇ ਚਲੇ ਜਾਂਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਮੰਤਰੀ ਨੇ, ਪੰਜਾਬ ਸਰਕਾਰ ਦੇ ਅਫਸਰ ਨੇ, ਉਹਨਾਂ ਦੇ ਕੋਲੇ ਸੌ ਕਰੋੜ ਚ ਜਿਹੜਾ ਮਹੀਨਾ ਬਣਨਾ, ਹਫਤਾ ਬਣਨਾ, ਉਹ ਪੈਸਾ ਕਿਵੇਂ ਜਾਊਗਾ? ਉਹ ਉਹ ਲਾਲ ਟਪਕਦੀ ਆ, ਲਾਲ ਚੋਂਦੀ ਆ। ਉਹ ਕਹਿੰਦੇ ਕੀ ਹੁੰਦਾ, ਨਾ ਨੌ ਮਣ ਤੇਲ ਹੋਵੇ, ਤੇ ਇਹਨਾਂ ਕੋਲ ਤਾਂ ਸੌ ਕਰੋੜ ਨਾ ਆਉਣਾ, ਨਾ ਇਹਨਾਂ ਤੋਂ ਪੁਲ ਬਣਨਾ। ਅਸੀਂ ਕਹਿੰਦੇ ਆ ਵੀ ਲਿਆਓ ਭਾਈ, ਅਸੀਂ ਆ ਟੈਂਡਰ ਲਾਤਾ, ਸਭ ਕੁਝ ਕਰਤੇ, ਇੱਕ ਪੀਡਬਲਯੂਡੀ ਵਾਲੇ ਸਾਈਨ ਕਰਨੇ ਆ ਬਈ ਠੀਕ ਆ ਤੁਸੀਂ ਬਣਾਓ। ਅੱਜ ਹੁਣ ਇਹ ਦੱਸ ਦਿਓ ਵੀ ਇਹ ਸਾਈਨ ਕਿਉਂ ਨਹੀਂ ਕਰਦੇ? ਮੈਂ ਸਿੱਧਾ ਪੁੱਛਣਾ ਚਾਹੁੰਦਾ ਮੀਡੀਆ ਰਾਹੀਂ, ਮੁੱਖ ਮੰਤਰੀ ਸਾਹਿਬ ਤੁਸੀਂ ਮੈਨੂੰ ਕਿਹਾ ਸੀ ਵੀ ਪੁਲ ਬਣਾਉਣ ਦਾ ਕੰਮ ਆ, ਪਰ ਅੱਜ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਇੱਕੀ ਤੱਕ ਪਹਿਲਾਂ ਸਾਰਿਆਂ ਨੇ ਇਹ ਕੰਮ ਕੀਤਾ, ਇੱਕੀ ਤੋਂ ਬਾਅਦ ਇਹ ਕੋਰਟ ਕੇਸ ਚਲਾ ਗਿਆ, ਜਿਹੜਾ ਇਹ ਸੀਗਾ ਕੰਟਰੈਕਟਰ ਉਹ ਉਹਦੇ ਅਟਲਾਂਟਾ ਵਾਲਾ ਕੋਰਟ ਚਲਾ ਗਿਆ। ਉਹ ਪੰਜਾਬ ਸਰਕਾਰ ਤੇ ਉਹਨਾਂ ਦੀ ਵਿੱਚ ਗੱਲ ਆ, ਸਾਡਾ ਇਹ 'ਚ ਕੋਈ ਰੌਲਾ ਨਹੀਂਗਾ। ਪਰ ਅਸੀਂ ਕਹਿੰਦੇ ਆ ਵੀ ਨਵੇਂ ਸਿਰਿਓਂ ਭਾਈ ਬਣਾ ਲਓ, ਬਣਾ ਲਓ। ਜਿੱਦਣ ਦਾ ਅੱਠ ਮਹੀਨੇ ਹੋ ਗਏ, ਜਿੱਦਣ ਦਾ ਮੈਂ ਮੰਤਰੀ ਬਣਿਆ, ਤੀਜੀ ਸਰਕਾਰ ਬਣੀ ਆ ਮੋਦੀ ਸਾਹਿਬ ਦੀ, ਕਹਿ ਕਹਿ ਥੱਕ ਗਏ, ਕਹਿ ਕਹਿ ਥੱਕ ਗਏ ਵੀ ਅਸੀਂ ਸੌ ਕਰੋੜ ਰੁਪਈਆ ਲਾ ਕੇ ਇਹਨੂੰ ਬਣਾਉਨੇ ਆ, ਬਣਾਉਨੇ ਆ, ਬਣਾਉਨੇ ਆ। ਇੱਕ ਪੀਡਬਲਯੂਡੀ ਵਾਲੇ ਸਿਰਫ ਇੱਕ ਸਾਈਨ ਕਰਨੇ ਆ, ਕਿਉਂਕਿ ਬਾਅਦ ਸਾਨੂੰ ਕਹਿਣਗੇ ਜੀ ਤੁਸੀਂ ਇਹ ਸਹੀ ਨਹੀਂ ਬਣਾਇਆ, ਤੁਸੀਂ ਗਲਤ ਬਣਾਤਾ, ਤੁਸੀਂ ਆਹ ਸੜਕ ਤੇ ਨਹੀਂ ਲਾਇਆ ਜੀ, ਆਹ ਸੜਕ ਤੇ ਨਹੀਂ ਲਾਉਣਾ ਸੀ, ਕਿਉਂਕਿ ਕੱਲ ਨੂੰ ਇਹ ਇਹ ਅਸੀਂ ਤਾਂ ਡਬਲ ਬਣਾ ਰਹੇ ਹਾਂ, ਸਿੰਗਲ ਨਹੀਂ ਵੀ ਡਬਲ ਜਿਹੜਾ ਪੁਲ ਆ ਉਹ ਬਣੇਗਾ। ਪਰ ਮੈਂ ਸਿਰਫ ਇਹੀ ਤੁਹਾਡੇ ਕੋਲ ਕਹਿਣਾ ਵੀ ਉਰੇ ਦੇ ਲੋਕ ਨਹੀਂ ਆਉਣ ਵਾਲੇ ਦਿਨਾਂ 'ਚ ਫਿਰ ਮੈਂ ਲੋਕਾਂ ਨੂੰ ਭਾਈ ਨਾਲ ਲੈ ਕੇ ਕੋਈ ਨਾ ਕੋਈ ਐਜੀਟੇਸ਼ਨ ਛੇੜਾਂਗੇ, ਕੋਈ ਨਾ ਕੋਈ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਲੋਕਾਂ ਨੂੰ ਤਕਲੀਫ 'ਚ ਅਸੀਂ ਨਹੀਂ ਦੇਖ ਸਕਦੇ ਵੀ ਉਰੇ ਲੋਕ ਘੰਟਾ ਵਧੀਆ ਹੁਣ ਵੀ ਪੰਜ ਮਿੰਟ ਹੋਏ ਆ, ਆ ਖੁੱਲਿਆ ਸੀ ਲੈ ਫਿਰ ਬੰਦ ਹੋ ਗਿਆ।
ਬਿੱਟੂ ਜੀ,
ਪੰਜ ਮਿੰਟ ਪਹਿਲਾਂ ਖੁੱਲਿਆ ਸੀ, ਇੱਕ ਸੌ ਨੱਬੇ ਟ੍ਰੇਨਾਂ ਲੰਘਣੀਆਂ ਉਰੇ, ਇੱਕ ਸੌ ਨੱਬੇ ਟ੍ਰੇਨਾਂ ਵਾਰ ਇਹ ਬੰਦ ਹੋਣਾ ਤੇ ਇੱਕ ਸੌ ਨੱਬੇ ਵਾਰ ਲੋਕਾਂ ਨਾਲ ਉਰੇ ਖੱਜਲ ਖੁਆਰੀ ਹੋਣੀ ਆ। ਤੇ ਉਹ ਜੇ ਇਹ ਇੱਥੇ ਪੁਲ ਬਣ ਜਾਊਗਾ ਕਿਹਦਾ ਫਾਇਦਾ ਜੀ? ਇਹ ਚ ਬੀਜੇਪੀ ਦਾ ਫਾਇਦਾ ਹੈ ਕੋਈ ਜਾਂ ਕਿਸੇ ਲੀਡਰ ਦਾ ਕੋਈ ਫਾਇਦਾ ਹੈ ਜੀ?
ਪਬਲਿਕ ਦਾ
ਸਿਰਫ ਇਹ ਆਪਣੀ ਕਿਸੇ ਦੀ ਇਹਨਾਂ ਦੇ ਕੋਆਰਡੀਨੇਸ਼ਨ ਨਹੀਂ ਹੈ, ਮੁੱਖ ਮੰਤਰੀ ਨੂੰ ਪਤਾ ਹੀ ਨਹੀਂਗਾ ਕੀ ਕਰਨਾ ਕੀ ਨਹੀਂ ਕਰਨਾ, ਜੋ ਮਨਮਰਜ਼ੀ ਅਫਸਰ ਕਰ ਰਹੇ ਆ। ਤੇ ਮੈਂ ਤੁਹਾਡੇ ਰਾਹੀਂ ਕਹਿਣਾ ਵੀ ਜੇ ਇਹ ਸਾਈਨ ਨਹੀਂ ਕਰਦੇ ਤਾਂ ਫਿਰ ਲੋਕ ਜੋ ਕਹਿਣਗੇ ਉਹਨਾਂ ਨਾਲ ਰਲ ਕੇ ਕੋਈ ਇਹ ਇਹ ਖੱਜਲ ਖੁਆਰੀ ਤਾਂ ਹੋਣ ਨਹੀਂ ਦੇਣੀ ਇਹਨਾਂ ਨੂੰ। ਫਿਰ ਅਗਲਾ ਜਿਹੜਾ ਸੰਘਰਸ਼ ਦਾ ਤਰੀਕਾ ਹੋਊਗਾ ਉਹ ਕਰਾਂਗੇ, ਕਿਉਂਕਿ ਅੱਠ ਮਹੀਨੇ ਮੈਂ ਕਹਿ ਕਹਿ ਥੱਕ ਗਿਆ, ਕਹਿ ਕਹਿ ਥੱਕ ਗਿਆ। ਇਹ ਸਾਈਨ ਇਹਨਾਂ ਦਾ ਚੀਫ ਇੰਜੀਨੀਅਰ ਨੇ ਇੱਕ ਸਾਈਨ ਕਰਨੇ, ਇਕੱਲੇ ਚੀਫ ਨੇ, ਉਹਨੂੰ ਚੀਫ ਸੈਕਟਰੀ ਤੇ ਅੱਜ ਤੱਕ ਸਕੇ ਤੇ ਮੁੱਖ ਮੰਤਰੀ ਤੇ ਚਲੋ ਹੁਣ ਐਨਕਾਂ ਹੀ ਲਾ ਲੀਆਂ, ਕਹਿਣਾ ਹੀ ਕੀ ਹੈ।
ਬਿੱਟੂ ਜੀ, ਇੱਕ ਮਿੰਟ।
ਵੀ ਇਹਦੇ ਵਿੱਚ ਜਿਹੜਾ ਅਟਲਾਂਟਾ ਨੇ ਕੋਈ ਕੋਰਟ ਦੇ ਵਿੱਚ ਸਟੇ ਸਟੂ ਵਗੈਰਾ ਲਈ ਜਿਹੜਾ ਕੰਮ ਰੋਕ ਰਹੀ ਹੈ?
ਉਹਦਾ ਸਰ ਜਿਹੜਾ ਰੌਲਾ ਏ ਅਟਲਾਂਟਾ ਦਾ, ਜਿਹੜਾ ਕੋਈ ਰੌਲਾ ਉਹ ਪੰਜਾਬ ਸਰਕਾਰ ਨਾਲ ਆ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਵੀ ਉਹਨੇ ਆਪਣਾ ਜਿਹੜਾ ਉਹਨੂੰ ਘਾਟਾ ਪਿਆ, ਜਿਹੜਾ ਕੰਮ ਨਹੀਂ ਹੋਇਆ, ਉਹਨੇ ਇਹਨਾਂ ਤੋਂ ਉਹਨੇ ਇਹਨਾਂ ਤੇ ਕੇਸ ਕੀਤਾ ਹੋਇਆ। ਉਹ ਕੇਸ ਨਾਲ ਇਹ ਪੁਲ ਦਾ ਤਾਂ ਕੋਈ ਲੈਣਾ ਦੇਣਾ ਨਹੀਂਗਾ, ਪੁਲ ਦਾ ਉਹਦੇ ਨਾਲ ਕੀ ਲੈਣਾ ਦੇਣਾ ਏ? ਜਿਹੜੀ ਉਹਦੇ ਨਾਲ ਲੜਾਈ ਚੱਲੂ ਉਹ ਤਾਂ ਪੰਜ ਸਾਲ ਚੱਲੂ, ਪਤਾ ਨਹੀਂ ਦਸ ਸਾਲ ਚੱਲੂ, ਪਤਾ ਨਹੀਂ ਵੀਹ ਸਾਲ ਚੱਲੂ। ਹਜੇ ਉਹ ਲੋਅਰ ਕੋਰਟ 'ਚ, ਹਾਈ ਕੋਰਟ 'ਚ, ਹਾਈ ਕੋਰਟ 'ਚ ਸੁਪਰੀਮ ਕੋਰਟ ਜਾਊ। ਉਹ ਤਾਂ ਸਰਕਾਰ ਦੀਆਂ ਗੱਲਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਹੁੰਦੀਆਂ, ਤੇ ਜਦੋਂ ਜਦੋਂ ਕੋਈ ਫੈਸਲਾ ਹੋਊਗਾ ਆਪਸ ਵਿੱਚ ਉਹਨਾਂ ਦਾ, ਆਪਾਂ ਉਹਨਾਂ ਦੀ ਲੜਾਈ ਪਿੱਛੇ ਆਪਾਂ ਆਪਣਾ ਕਿੰਨਾ ਚਿਰ ਆਪਾਂ ਸਫਰ ਹੋਈ ਜਾਵਾਂਗੇ?
ਨਹੀਂ, ਸਰਕਾਰ ਉਹਦਾ ਸਹਾਰਾ ਲੈ ਰਹੀ ਹੈ ਕੋਰਟ ਦਾ ਵੀ ਤਾਂ ਨਹੀਂ ਸਾਈਨ ਕਰ ਰਹੀ।
ਨਹੀਂ, ਇਹ ਤਾਂ ਰੱਬ ਜਾਣੇ ਜੀ ਕੀ ਹੈ ਸਰਕਾਰ ਦੇ ਮਨ 'ਚ ਕੀ ਆ, ਪਰ ਅਸੀਂ ਇਹ ਕਹਿੰਦੇ ਆ ਵੀ ਕੋਰਟ ਦੇ ਫੈਸਲੇ ਆ ਜਿਹੜੇ ਉਹ ਪੰਜਾਬ ਸਰਕਾਰ ਤੇ ਉਹ ਕੰਪਨੀ ਆ, ਕੋਰਟ 'ਚ ਫੈਸਲੇ ਹੁੰਦੇ ਰਹਿਣਗੇ ਜਦੋਂ ਹੋਣਗੇ, ਪਰ ਤੁਸੀਂ ਅੱਜ ਪੁਲ ਤਾਂ ਬਣਨ ਦਿਓ। ਅੱਜ ਤੁਸੀਂ ਅਸੀਂ ਜਿਹੜਾ ਪੁਲ ਕਿਉਂ ਨਹੀਂ ਬਣਨ ਦਿੰਦੇ?
ਬਿੱਟੂ ਬਿੱਟੂ ਜੀ, ਅਲਟੀਮੇਟਮ ਕਿੰਨਾ ਕਿੰਨਾ ਅਲਟੀਮੇਟਮ ਦੇ ਰਹੇ ਹੋ ਜੀ ਹੁਣ?
ਇਹ ਗੱਲ ਤੁਹਾਡੇ ਨਾਲ ਸਹਿਮਤ ਆ ਵੀ ਕੋਈ ਨਾ ਕੋਈ ਐਸਾ।
ਕਦੋਂ ਤੁਹਾਡੀ ਫਿਰ ਅਗਲੀ ਰਣਨੀਤੀ ਸ਼ੁਰੂ ਹੋਊ?
ਦੇਖੋ, ਅੱਜ ਤੋਂ ਬਾਅਦ ਕਿਉਂਕਿ ਮੈਂ ਤਾਂ ਮੀਟਿੰਗਾਂ ਕਰਨ, ਮੈਂ ਪਿਛਲੇ ਜਿਵੇਂ ਤੁਹਾਨੂੰ ਕਿਹਾ ਆਪਣੇ ਸਾਰੇ ਆਫੀਸਰ, ਆਪਣਾ ਪਰਸਨਲ ਸਟਾਫ ਮੈਂ ਸੈਕਟਰੀਏਟ ਭੇਜਿਆ ਸੀ। ਸੈਕਟਰੀਏਟ ਉੱਥੇ ਰਵੀ ਭਗਤ ਜੀ ਜਿਹੜਾ ਕੋਲ ਪੀਡਬਲਯੂਡੀ ਮਹਿਕਮਾ ਹੈ, ਮੁੱਖ ਮੰਤਰੀ ਦੇ ਵੀ ਸਕੱਤਰ ਨੇ, ਉਹਨਾਂ ਨੇ ਆਪ ਮੀਟਿੰਗ ਲਈ ਸੀ। ਪਰ ਉਹ ਮੀਟਿੰਗ ਚੋਂ ਇਹ ਲੱਗਿਆ ਬਈ ਕਿਤੇ ਨਾ ਕਿਤੇ ਉਹਨਾਂ ਦੇ ਕੰਟਰੋਲ 'ਚ ਵੀ ਕੰਮ ਜਿਹੜਾ ਹੈ ਨਹੀਂਗਾ। ਉਹਨਾਂ ਨੇ ਵੀ ਇਹ ਲੱਗਿਆ, ਉਹਨਾਂ ਤੋਂ ਮਹਿਸੂਸ ਹੋਇਆ ਵੀ ਉਹ ਕਰ ਕਰਨ ਕਰਨ ਲਈ ਮੈਂ ਸਮਝਦਾ ਉਹ ਉਹਨਾਂ ਦੇ ਮਤਲਬ ਉਹ ਬੇਬਸ ਦੇਖੇ, ਬੇਬਸ ਦਿਖੇ। ਉਦੋਂ ਬਾਅਦ ਹੀ ਮੈਂ ਚੀਫ ਸੈਕਟਰੀ ਨਾਲ ਗੱਲ ਕੀਤੀ, ਜਿਹੜੇ ਅੱਜ ਕੈਪ ਸਿਨਹਾ ਹੈ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ, ਪਰ ਅੱਜ ਫੇਰ ਕੁਛ ਨਾ ਹੋਇਆ ਤੇ ਤਾਂ ਮੌਕੇ ਤੇ ਮੈਂ ਆਇਆ ਵੀ ਭਾਈ ਇਹ ਗੱਲ ਲੋਕਾਂ ਦੀ ਕਚਹਿਰੀ 'ਚ ਮੈਂ ਰੱਖਾਂ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਸੰਤਰੀ ਨੇ ਆਲਵਾ ਖੁੱਜਿਆ, ਕਿੰਨੇ ਲੋਕ ਵਿਚਾਰੇ ਖਰਾਬ ਹੋ ਰਹੇ ਆ। ਦੇਖੋ, ਦਿਖਾਓ।
ਦੋ ਦੋ ਘੰਟੇ।